ਹਾਂਜੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸੀਗਾ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਤੇ ਮੈਂ ਸੋਚਿਆ ਚਲੋ ਰਾਸਤੇ 'ਚ ਗੁਰਦੁਆਰਾ ਸਾਹਿਬ ਹੈ, ਚਲੋ ਮੱਥੇ ਟੇਕ ਜਾਈਏ। ਆ ਗੁਰਦੁਆਰਾ ਸਾਹਿਬ ਦੇਖੋ, ਜਿਵੇਂ ਜਿਵੇਂ ਪਿੰਡਾਂ 'ਚ ਨਹੀਂ ਹੁੰਦਾ ਡੇਰਿਆਂ ਤੇ ਗੁਰਦੁਆਰਾ ਸਾਹਿਬ ਪੈਲੀਆਂ ਦੇ ਵਿੱਚ, ਉਵੇਂ ਸੀਗਾ ਗੁਰਦੁਆਰਾ ਸਾਹਿਬ। ਫਿਰ ਆਹ ਵੇਖੋ, ਚੈੱਕ ਕਰੋ, ਇੱਥੇ ਟਰੱਕ ਵੀ ਖੜੇ ਹੋਏ ਨੇ ਕਾਫੀ, ਹਨਾ। ਦੇਖੋ ਕਿੱਡਾ ਘੈਂਟ ਪਲੇਸ ਤੇ ਬਣਿਆ ਹੋਇਆ ਗੁਰਦੁਆਰਾ ਸਾਹਿਬ। ਆ ਦੇਖੋ, ਟਰੱਕ ਵੀ ਖੜੇ ਹੋਏ ਨੇ ਕਾਫੀ, ਗੱਡੀਆਂ ਵੀ ਖੜੀਆਂ, ਇੱਥੇ ਟਰੱਕ ਵੀ ਆ ਜਾਂਦਾ। ਇਹ ਆਈ ਫਾਈਵ ਦੇ ਇਹ ਆਈ ਫਾਈਵ ਦੇ ਉੱਤੇ ਚਾਰ ਸੌ ਪੈਂਹਠ ਐਗਰੀ ਸਟਾਕਟਨ ਦੇ ਲੈਥਰੋਪ ਤੇ ਆ ਜਾਂਦਾ ਇਹ। ਜੇ ਕਿਸੇ ਮੇਰੇ ਵੀ ਟਰੱਕ ਭਰਾ ਨੇ ਆਉਣਾ, ਲੰਘਦੇ ਟੱਪਦੇ ਮੱਥਾ ਟੇਕਣ ਨੂੰ ਜੀ ਕਰਦਾ ਤੇ ਇੱਥੇ ਆ ਜਿਓ। ਆ ਇੱਥੇ ਬੋਰਡ ਲੱਗਾ ਹੋਇਆ ਨਾ ਗੁਰਦੁਆਰੇ ਸਾਹਿਬ ਦਾ, ਤੇ ਇੱਥੇ ਆ ਕੇ ਆਪਣਾ ਟਰੱਕ ਵੀ ਖੜ ਜਾਂਦਾ, ਬੜੀ ਖੁੱਲੀ ਪਾਰਕਿੰਗ ਹੈ ਤੇ ਗੱਡੀਆਂ ਵੀ। ਤੇ ਬਾਕੀ ਆ ਫਿਰ ਆਪਾਂ ਇੱਥੇ ਪਹੁੰਚ ਗਏ ਸੀ ਤੇ ਮੈਂ ਕਿਹਾ ਚੱਲ ਥੋੜੀ ਜਿਹੀ ਵੀਡੀਓ ਬਣਾ ਕੇ। ਆ ਵੇਖੋ, ਚੈੱਕ ਕਰੋ, ਇੱਥੇ ਟਰੱਕ ਵੀ ਕਾਫੀ ਖੜੇ ਨੇ ਤੇ ਗੱਡੀਆਂ ਦੀ ਵੀ ਵਾਹਵਾ ਖੁੱਲੀ ਪਾਰਕਿੰਗ ਹੈ, ਹਨਾ। ਤੇ ਫਿਰ ਆ ਚੈੱਕ ਕਰੋ, ਸਜਾਵਟ ਕੀਤੀ ਹੋਈ ਧੰਨ ਗੁਰੂ ਨਾਨਕ ਦੇਵ ਜੀ ਜਨਮ ਦਿਹਾੜੇ ਤੇ ਹਨਾ, ਝੂਲਦੇ ਪਏ ਨੇ ਝੰਡੇ ਵੀ। ਤੇ ਸੰਗਤਾਂ ਜਾਂਦੀ ਪਈ ਹੈ ਗੁਰੂ ਨਾਨਕ ਦੇਵ ਜੀ ਜਨਮ ਦਿਹਾੜੇ ਤੇ ਮੱਥਾ ਟੇਕਣ, ਤੇ ਮੱਥਾ ਟੇਕ ਕੇ ਘਰੋਂ ਘਰੀ ਜਾਈ ਜਾਂਦੇ ਪਏ ਨੇ। ਮੈਂ ਕੀਤਾ ਟਰੱਕ ਪਾਰਕ ਤੇ ਅੰਦਰ ਜਾ ਕੇ ਮੱਥਾ ਟੇਕਿਆ ਤੇ ਪ੍ਰਸ਼ਾਦ ਲਿਆ ਬਾਬਾ ਜੀ ਤੋਂ। ਤੇ ਅੰਦਰ ਵੀ ਪੂਰੀ ਸਜਾਵਟ ਕੀਤੀ ਹੋਈ ਸੀਗੀ, ਲੜੀਆਂ ਲੁੜੀਆਂ ਲਾਈਆਂ ਹੋਈਆਂ ਹਨ। ਫਿਰ ਮੈਂ ਵੀ ਥੋੜਾ ਚਿਰ ਬੈਠ ਕੇ ਉੱਥੇ ਪਾਠ ਕੀਤਾ ਸੀ ਅੰਦਰ ਬੈਠ ਕੇ। ਥੋੜਾ ਚਿਰ ਪਾਠ ਕਰਕੇ, ਮੱਥਾ ਟੇਕ ਕੇ, ਫਿਰ ਆਪਾਂ ਲੰਗਰ ਪਾਣੀ ਛਕ ਕੇ ਤੇ ਚਾਹ ਲੈ ਕੇ ਆਪਾਂ ਆਪਾਂ ਵੀ ਤੁਰ ਪਏ ਆਪਣੇ ਟਰੱਕ ਵੱਲ ਨੂੰ। ਤੇ ਚਾਹ ਆਪਾਂ ਬੜੇ ਟਾਈਮ ਬਾਅਦ ਪੀਤੀ ਸੀ, ਲਾਚੀਆਂ ਵਾਲੀ ਚਾਹ ਬਾਬਿਆਂ ਨੇ ਬਣਾਈ ਸੀਗੀ। ਤੇ ਫਿਰ ਆਪਾਂ ਚਾਹ ਲੈ ਕੇ ਆਪਾਂ ਚੱਲ ਪਏ ਟਰੱਕ ਵੱਲ। ਇਹ ਗੁਰਦੁਆਰਾ ਸਾਹਿਬ ਆਈ ਫਾਈਵ ਦੇ ਉੱਤੇ ਆ ਕੈਲੀਫੋਰਨੀਆ 'ਚ। ਜੇ ਕਿਸੇ ਵੀਰ ਭਰਾ ਨੇ ਆਉਣਾ ਹੋਵੇ ਨਾ ਤੇ ਇੱਥੇ ਆ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ, ਪਾਠ ਕਰਕੇ ਬੜਾ ਮਨ ਨੂੰ ਸ਼ਾਂਤੀ ਮਿਲਦੀ, ਬੜਾ ਸਕੂਨ ਜਿਹਾ ਮਿਲਦਾ ਇੱਥੇ ਆਣ ਕੇ ਨਾ ਗੁਰਦੁਆਰੇ ਸਾਹਿਬ ਮੱਥਾ ਟੇਕ ਕੇ। ਤੇ ਬਾਕੀ ਫਿਰ ਆਪਾਂ ਆ ਗਏ ਟਰੱਕ 'ਚ। ਟਰੱਕ 'ਚ ਬੈਠ ਕੇ ਚਾਹ ਪੀ ਰਹੇ ਸੀਗੇ ਨਾਲ। ਗੁਰਦੁਆਰਾ ਸਾਹਿਬ ਉੱਥੇ ਹੀ ਪਾਰਕ ਕੀਤਾ, ਨਾਲ ਨਾਲ ਚਾਹ ਪੀਣੇ ਆ। ਮੈਂ ਕਿਹਾ ਚਾਹ ਪੀ ਕੇ ਤੋਰਾਂਗੇ ਟਰੱਕ। ਘੁੱਟ ਫਿਰ ਚਾਹ ਦੀ ਭਰੀ। ਬਾਕੀ ਮੇਰੇ ਵੱਲੋਂ ਸਾਰਿਆਂ ਨੂੰ ਗੁਰੂ ਨਾਨਕ ਦੇਵ ਜਨਮ ਦਿਹਾੜੇ ਤੇ ਲੱਖ ਲੱਖ ਵਧਾਈਆਂ ਹੋਣ। ਖੁਸ਼ ਰਹੋ, ਹੱਸਦੇ ਖੇਡਦੇ ਰਹੋ। ਬਾਕੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।